ਆਪਣੇ ਪਿੰਡਾਂ ਦਾ ਨੌਜਵਾਨ ਆ। ਸ਼ੇਅਰ ਜ਼ਰੂਰ ਕਰ ਦਿਓ ਯਾਰ ਇਹਦੀ ਮਿਹਨਤ ਨੂੰ ਤੇ ਕਮੈਂਟ ਕਰਕੇ ਦੱਸਿਓ ਵੀ ਜ਼ਰੂਰ ਇਹ ਪ੍ਰੋਜੈਕਟ ਕਿਵੇਂ ਆ ਤੇ ਕਿਵੇਂ ਲੱਗਿਆ ਤੁਹਾਨੂੰ। ਆਪਾਂ ਸਾਰੀ ਜਾਣਕਾਰੀ ਦੇਵਾਂਗੇ ਇਸ ਪ੍ਰੋਜੈਕਟ ਬਾਰੇ ਵੀ ਇਹ ਕੀ ਪ੍ਰੋਜੈਕਟ ਆ ਤੇ ਇਹਦਾ ਕੀ ਕਾਰਨ ਐਡਾ ਵੱਡਾ ਬਣਾਉਣ ਦਾ। ਰਿਸਕ ਬਹੁਤ ਸੀ ਬਾਈ, ਤਾਰਾਂ ਵੀ ਨੀਵੀਆਂ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਹੁੰਦੀਆਂ, ਤੇ ਪਰ ਆਫਰ ਵੱਡੇ ਸੀ ਆਪਣੇ ਛੋਟੇ ਭਰਾ ਕੋਲੇ। ਡਾਕਟਰ ਬਲਜਿੰਦਰ ਆ, ਜਿਹਦੀ ਇੱਕ ਮੈਂ ਆਰਟ ਦੀ ਵੀਡੀਓ ਪਾਈ ਸੀਗੀ, ਪੇਂਟਿੰਗ ਬਣਾਈ ਸੀ ਦਰਬਾਰ ਸਾਹਿਬ ਦੀ, ਤੁਸੀਂ ਬਹੁਤ ਪਿਆਰ ਦਿੱਤਾ ਉਸ ਵੀਡੀਓ ਨੂੰ। ਇਹ ਉਹੀ ਨੌਜਵਾਨ ਆ ਜਿਹੜਾ ਆਰਟ ਦਾ ਕੰਮ ਕਰਦਾ। ਅੱਜ ਇਹਨੇ ਇੱਕ ਧਰਤੀ ਦਾ ਵੱਡਾ ਆਕਾਰ ਬਣਾਤਾ, ਵੱਡਾ ਆਕਾਰ ਬਣਾਤਾ ਜਿਹੜਾ ਇੱਕ ਵਰਲਡ ਵਾਈਡ ਦੇ ਵਿੱਚ ਸੁਨੇਹਾ ਦੇਣਾ ਚਾਹੁੰਦਾ ਵੀ ਅਸੀਂ ਆਪਣੀ ਧਰਤੀ ਨੂੰ ਕਿਵੇਂ ਪ੍ਰਦੂਸ਼ਿਤ ਕਰ ਰਹੇ ਹਾਂ। ਉਹ ਜਿਹੜੀ ਸਾਈਡ ਤੇ ਤੁਸੀਂ ਇੱਕ ਫੋਟੋ ਦੇਖ ਰਹੇ ਹੋ, ਇਹ ਹਜੇ ਕੰਮ ਅਧੂਰਾ ਵਾ, ਪਰ ਅਧੂਰਾ ਕੰਮ ਦੇਖ ਕੇ ਤੁਹਾਨੂੰ ਇੱਕ ਸਕੂਨ ਮਿਲੂਗਾ। ਰੂਹ ਨੂੰ ਸਕੂਨ ਦੇਣ ਵਾਲੀ ਵੀਡੀਓ ਆ ਇਹ ਕਿ ਇੱਕ ਪ੍ਰੋਜੈਕਟ ਤਿਆਰ ਕੀਤਾ ਜਿਹਦੇ ਵਿੱਚ ਪੂਰੀ ਹਰਿਆਲੀ ਹੋਊਗੀ। ਆਹ ਟੀਮ ਆ ਇਹਨਾਂ ਦੀ ਤੇ ਇਹਨੂੰ ਸਿੱਧੂ ਮੂਸੇਵਾਲੇ ਤੇ ਸੋਨੂ ਬਾਈ ਨੂੰ ਫੋਲੋ ਕਰਦੇ ਆ। ਮਾਲਵਿਕਾ ਸੂਦ ਆ ਜਿਹੜੀ ਸੋਨੂ ਸੂਦ ਦੀ ਭੈਣ ਆ, ਉਹ ਵੀ ਇਹਨਾਂ ਦੀ ਪੂਰੀ ਸਪੋਰਟ ਕਰਦੀ ਆ ਇਸ ਪ੍ਰੋਜੈਕਟ ਦੇ ਵਿੱਚ। ਵੱਡੇ ਆਫਰ ਆ ਇਹ ਪ੍ਰੋਜੈਕਟ ਜਿਹੜਾ ਤਿਆਰ ਹੋ ਕੇ ਲੱਗਣਾ। ਜਦੋਂ ਤੁਸੀਂ ਚੰਡੀਗੜ੍ਹ ਦੇ ਅਲਾਂਟੇ ਮਾਲ ਦੇ ਵਿੱਚ ਜਾਓਗੇ ਨਾ, ਤਾਂ ਉੱਥੇ ਇਹ ਪ੍ਰੋਜੈਕਟ ਤੁਹਾਨੂੰ ਹੋਰ ਦੋ ਚੌਂ ਦਿਨਾਂ ਨੂੰ ਤਿਆਰ ਹੋਇਆ ਪੂਰਾ ਮਿਲੂਗਾ। ਵੱਡੇ ਮਾਣ ਵਾਲੀ ਗੱਲ ਆ ਕਿ ਆਪਣੇ ਆ ਪਿੰਡਾਂ ਦਾ ਨੌਜਵਾਨ ਛੋਟਾ ਭਰਾ ਡਾਕਟਰ ਬਲਜਿੰਦਰ ਮੱਦੋਕੇ, ਉਹਦਾ ਤਿਆਰ ਕੀਤਾ ਹੋਇਆ, ਹਜੇ ਅਧੂਰਾ। ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਕਿ ਇੱਕ ਵਾਤਾਵਰਨ ਨੂੰ ਸੁਨੇਹਾ ਦੇਣਾ ਵਾ। ਇਹਨਾਂ ਨੇ ਤੁਰਨਾ ਤੇ ਰਸਤੇ ਦੇ ਵਿੱਚ ਤਕਰੀਬਨ ਕਈ ਥਾਵਾਂ ਤੇ ਬੂਟੇ ਲਾਉਂਦੇ ਵੀ ਜਾਣਾ, ਵਾਤਾਵਰਨ ਦੇ ਨਾਲ ਨਾਲ ਪਿਆਰ ਕਰਨ ਦੇ ਨਾਲ ਨਾਲ। ਮੁੱਖ ਮਕਸਦ ਇਹਨਾਂ ਦਾ ਵੀ ਜਿਵੇਂ ਇੱਕ ਮੱਛੀ ਦੇ ਆਕਾਰ ਦੇ ਵਿੱਚ ਫਰੇਮ ਬਣਾਇਆ ਵਾ, ਇੱਕ ਪਲਾਸਟਿਕ ਦੀਆਂ ਜਿਹੜੀਆਂ ਚੀਜ਼ਾਂ ਟੰਗੀਆਂ ਸਾਈਡ ਤੇ, ਵੀ ਆਪਾਂ ਕਿਵੇਂ ਪਾਣੀ ਨੂੰ ਪ੍ਰਦੂਸ਼ਿਤ ਕਰ ਰਹੇ ਹਾਂ। ਆਕਾਰ ਬਹੁਤ ਵੱਡਾ ਸੀ ਜਿਹੜਾ ਇਹ ਇਹਨਾਂ ਦਾ ਪ੍ਰੋਜੈਕਟ ਸੀ, ਤੇ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਬਈ ਤਾਰਾਂ ਨੀਵੀਆਂ ਹੁੰਦੀਆਂ। ਸੋ ਇਹ ਪ੍ਰੋਜੈਕਟ ਸਿਰੇ ਚੜ੍ਹ ਜੇ, ਵਾਹਿਗੁਰੂ ਇਹਨਾਂ ਦੀ ਮਿਹਨਤ ਨੂੰ ਸਫਲ ਕਰੇ ਤੇ ਜਿਹੜਾ ਇਹਨਾਂ ਦਾ ਇਹ ਕੰਮ ਦਿਨ ਦੁੱਗਣੀ ਤੇ ਰਾਤ ਚੌਗਣੀ ਜਿਹੜੀ ਇਹ ਤਰੱਕੀ ਕਰਨ। ਤੇ ਤੁਸੀਂ ਇਹ ਕੰਮ ਨੂੰ ਹੌਸਲਾ ਕਿਵੇਂ ਦੇਣਾ? ਹੌਸਲਾ ਸਿਰਫ ਸ਼ੇਅਰ ਕਰਕੇ ਦੇਣਾ। ਤੇ ਇੱਕ ਇਹਨਾਂ ਦਾ ਜਿਹੜਾ ਪ੍ਰੋਜੈਕਟ ਆ ਤੁਹਾਨੂੰ ਕਿਵੇਂ ਲੱਗਿਆ, ਇਹਦੇ ਬਾਰੇ ਤੁਸੀਂ ਜ਼ਰੂਰ ਦੱਸਿਓ। ਤੇ ਜੇ ਕੋਈ ਹੋਰ ਕਿਸੇ ਵੀਰ ਕੋਲੇ ਜਾਣਕਾਰੀ ਹੈਗੀ ਆ ਵੀ ਆਪਾਂ ਵਾਤਾਵਰਨ ਨੂੰ ਹੋਰ ਕਿਵੇਂ ਆਪਾਂ ਸ਼ੁੱਧ ਕਰ ਸਕਦੇ ਹਾਂ, ਉਹ ਚੀਜ਼ਾਂ ਬਾਰੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤਾਂ ਕਿ ਅੱਗੇ ਹੋਰ ਪ੍ਰੋਜੈਕਟ ਉਸ ਤਰੀਕੇ ਦੇ ਬਣਾ ਸਕਣ। ਤੇ ਇਹ ਜਿਹੜਾ ਪ੍ਰੋਜੈਕਟ ਆ ਹੁਣ ਕਾਫੀ ਵੱਡਾ ਹੋ ਗਿਆ ਸੀ ਮਿੱਤਰੋ, ਟਰਾਲੀ ਦੇ ਉੱਤੇ ਤਾਂ ਲੱਦ ਲਿਆ, ਪਰ ਜਿਹੜੀਆਂ ਪਿੰਡਾਂ ਦੇ ਵਿੱਚ ਤਾਰਾਂ, ਉਹਨਾਂ ਤੋਂ ਲੰਘਣਾ ਬਹੁਤ ਮੁਸ਼ਕਲ ਸੀਗਾ। ਮੱਦੋਕਾ ਤੋਂ ਕਿਰਾ ਬੁੱਟਰ ਵਾਲੇ ਹਾਈਵੇ ਤੇ ਚੜ੍ਹਨਾ ਹੀ ਔਖਾ ਸੀਗਾ, ਫੇਰ ਤਾਂ ਅਗਾਂਹ ਬੁੱਘੀਪੁਰੇ ਤੋਂ ਲੈ ਕੇ ਤੇ ਚੰਡੀਗੜ੍ਹ ਤੱਕ ਇਹ ਟਾਪੋ ਟਾਪ ਜਾਣਾ। ਚੰਡੀਗੜ੍ਹ ਜਿਹੜਾ ਇਹ ਅਲਾਂਟੇ ਮਾਲ ਦੇ ਵਿੱਚ ਲੱਗਣਾ ਇਹ ਪ੍ਰੋਜੈਕਟ ਮਿੱਤਰੋ। ਜਦੋਂ ਗਏ ਉੱਥੇ ਤੁਸੀਂ ਫੋਟੋ ਖਿੱਚ ਕੇ ਤੇ ਆਪਣੇ ਵੀਰ ਨੂੰ ਸੈਂਡ ਜ਼ਰੂਰ ਕਰਿਓ, ਸ਼ੇਅਰ ਕਰ ਦਿਓ ਕੇਰਾਂ ਦੀ।